ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ। ਸਾਡੀ ਗੌਰ ਨਾਲ ਸੁਣੀ ਜਰਾ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ trend ਰਾਣੀਏ।
ਇਹ ਤਾਂ ਅਸਲੇ ਦੇ ਨਾਲ ਜਿਹੜਾ ਲੈਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਸਾਡੇ ਵਰਗਿਆਂ ਲਈ ਮੌਤ ਦਾ ਦਰੇਸਿਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ trend ਰਾਣੀਏ।
ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਆ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾ ਰਿਆ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ trend ਰਾਣੀਏ।
ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਜੰਗ ਚਾਈਨਾ ਕੋਲ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਢਾਉਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾੜਕੂ ਨਹੀਂ ਹੁਣ ਤੈਥੋਂ ਬੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ trend ਰਾਣੀਏ।
ਮੰਦਰ ਚ ਬੰਕਰਾਂ ਬਣਾ ਲੀਆਂ, ਮੋਢੇ ਟੰਗੀਆਂ ਨੇ ਏਕੇ ਸੰਤਾਲੀਆਂ, ਹਿੱਕਾਂ ਪਾੜਦੇ ਨੂੰ ਰੱਖੀਆਂ ਦੁਨਾਲੀਆਂ, ਮੂਹਰੇ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ trend ਰਾਣੀਏ।
ਅੱਠ ਸੈਂਟਰ ਉੱਤੇ ਰਾਜਾਂ ਨੂੰ ਦਵਾਉਣ ਲਈ, ਮਤਾ ਲਾਗੂ ਅਨੰਦਪੁਰ ਦਾ ਕਰਾਉਣ ਲਈ, ਰਾਗੀ ਢਾਡੀ ਤੇ ਕਵੀਸ਼ਰਾਂ ਨੂੰ ਗਾਉਣ ਲਈ, ਦੇ ਕੇ ਵਿਸ਼ਾ ਤੋਰਿਆ ਏ ਪਿੰਡ ਪਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ trend ਰਾਣੀਏ।
ਰਲ ਕੇ ਸਲਾਹਾਂ ਨੇ ਜੋ ਕੀਤੀਆਂ, ਲਿਖ ਭੇਜੀਆਂ ਨੇ ਤੈਨੂੰ ਹੱਡ ਬੀਤੀਆਂ, ਬੰਦ ਕਮਰੇ ਚ ਕਰਦੇ ਆ ਨੀਤੀਆਂ, ਚੋਰੀ ਕਰਦੇ ਆ ਮੀਟਿੰਗਾਂ ਅਟੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ trend ਰਾਣੀਏ।
ਤੇਰਾ ਖੁਫੀਆ ਡਿਪਾਰਟਮੈਂਟ ਫੇਲਿਆ, ਤੇਰਾ ਖੁਫੀਆ ਡਿਪਾਰਟਮੈਂਟ ਫੇਲਿਆ, ਜੱਟ ਖਾਲਸੇ ਦੀ ਬਣਿਆ ਰਖੇਲਿਆ, ਜੱਗੀ ਸੰਧੂ ਪਾ ਕੇ ਨੱਕ ਚ ਨਕੇਲਿਆ, ਤੋੜ ਭਿੰਡਰਾਂ ਵਾਲੇ ਦੀ ਛੇਤੀ ਹਿੰਡ ਰਾਣੀਏ,
ਛਾਇਆ ਤੀਰ ਵਾਲੇ ਬਾਬੇ ਦਾ
trend ਰਾਣੀਏ।
ਬਹੁਤ ਬਹੁਤ ਧੰਨਵਾਦ ਭਾਜੀ ਹੋਰਾਂ ਵੱਲੋਂ ਬੇਅੰਤੀ ਪੰਜ ਛੇ ਸੌ ਰੁਪਏ ਹੋਰ ਭੇਜੇ ਗਏ ਆ ਪਹਿਲਾਂ ਵੀ। ਹੋਰ ਗੁਰਮੁਖ ਪਿਆਰਿਆਂ ਵੱਲੋਂ, ਪ੍ਰਬੰਧਕਾਂ ਵੱਲੋਂ, ਗੁਰੂ ਕੇ ਗ੍ਰੰਥੀ ਸਾਹਿਬ ਸਾਰਿਆਂ ਵੱਲੋਂ ਬੇਅੰਤ ਮਾਇਆ ਆਈ ਹੈ। ਤੇ ਜੇ ਅਸੀਂ ਨਾ ਕਵਿਤਾ ਕਹਿ ਕੇ ਜਾਂਦੇ, ਸਾਡੇ ਮਨ ਵਿੱਚ ਵੀ ਰਹਿਣਾ ਸੀ ਵੀ ਸੰਗਤ ਨੇ ਸੁਣਨੀ ਸੀ ਤੇ ਖੁਸ਼ੀ ਸਾਨੂੰ ਵੀ ਨਹੀਂ ਮਿਲਣੀ। ਅਸੀਂ ਤੁਹਾਡੀਆਂ ਖੁਸ਼ੀਆਂ ਲੈ ਰਹੇ ਹਾਂ। ਧੰਨਵਾਦ। ਆਗਿਆ ਬਖਸ਼ਦੇ ਹੋਏ ਭਾਜੀ ਸਤਪਾਲ ਸਿੰਘ ਜੀ ਹੋਣੀ ਕਹਿੰਦੇ ਵੀ ਉਹ ਕਵਿਤਾ।